ਪੰਜਾਬ ਵਿੱਚ ਨੌਜਵਾਨਾਂ ਨੂੰ ਜੋੜਨ ਲਈ ਯੂਥ ਕਾਂਗਰਸ ਵੱਲੋਂ ਇੱਕ ਕੈਂਪੇਨ ਸ਼ੁਰੂ ਕੀਤੀ ਜਾ ਰਹੀ ਹੈ ਤਾਂ ਜੋ ਨੌਜਵਾਨ ਵੱਧ ਤੋਂ ਵੱਧ ਕਾਂਗਰਸ ਪਾਰਟੀ ਨਾਲ ਜੁੜਨ। ਗੱਲ ਕਰਾਂਗੇ, ਸਾਡੇ ਨਾਲ ਕਾਂਗਰਸ ਦੇ ਪ੍ਰਧਾਨ mohit mohindera ਸਾਡੇ ਨਾਲ ਨੇ। ਮੋਹਿਤ ਜੀ, ਤੁਸੀਂ ਕੈਂਪੇਨ ਸ਼ੁਰੂ ਕਰਨ ਜਾ ਰਹੇ ਹੋ, ਕੀ ਕੈਂਪੇਨ ਕੀ?
ਦੇਖੋ, ਟੂ ਪ੍ਰੋਂਗਡ ਅਸੀਂ ਗੱਲ ਕਰ ਰਹੇ ਹਾਂ। ਪਹਿਲਾ ਤਾਂ ਜਿਹੜੀ ਟ੍ਰੇਨਿੰਗ ਪ੍ਰੋਗਰਾਮ ਹੈ, ਅਸੀਂ ਸਟੇਟ ਲੈਵਲ ਔਰ ਫਿਰ ਜ਼ਿਲ੍ਹਾ ਲੈਵਲ ਔਰ ਅਸੈਂਬਲੀ ਲੈਵਲ ਤੱਕ ਟ੍ਰੇਨਿੰਗ ਪ੍ਰੋਗਰਾਮਸ, ਤਾਂ ਕਿ ਨੌਜਵਾਨ ਕਾਂਗਰਸ ਪਾਰਟੀ ਦੀ ਆਈਡੀਓਲੋਜੀ ਨਾਲ, ਕੀ ਕਾਂਗਰਸ ਪਾਰਟੀ ਦਾ ਮਤਲਬ ਹੈ, ਕੀ ਉਹ ਸਟੈਂਡ ਕਰਦੀ ਹੈ, ਔਰ ਨਵੀਂ ਜਿਹੜੀ ਪਨੀਰੀ ਲੀਡਰਸ਼ਿਪ ਦੀ ਆ ਰਹੀ ਹੈ ਉਹਨੂੰ ਕਿਵੇਂ ਅਸੀਂ ਤਿਆਰ ਕਰਕੇ ਅਸੀਂ ਵੱਡੇ ਲੀਡਰ ਜਿਹੜੇ ਬਣਨਾ ਚਾਹੁੰਦੇ ਨੇ ਤੇ ਉਹ ਪਾਰਟੀ ਦੀ ਇਥੋਸ ਔਰ ਵੈਲਿਊਜ਼ ਅਸੀਂ ਉਹਨਾਂ ਦੇ ਵਿੱਚ ਇਨਕਲਕੇਟ ਕਰੀਏ, ਜਿਹਦੇ ਤਹਿਤ ਉਹ ਪਾਰਟੀ ਦੇ ਵਿੱਚ ਕੰਮ ਕਰਨ। ਇੱਕ ਤਾਂ ਇਹ ਟ੍ਰੇਨਿੰਗ ਪ੍ਰੋਗਰਾਮ ਹੈਗਾ। ਦੂਜਾ ਅਸੀਂ ਨਾਨ ਪੋਲੀਟੀਕਲ ਪ੍ਰੋਗਰਾਮਸ, ਜਿਹਦੇ ਵਿੱਚ ਖੁਦ ਵੀ ਐਜੂਕੇਟ ਹੋਣਾ ਚਾਹੁੰਦੇ ਹਾਂ ਔਰ ਅਸੀਂ ਉਸ ਜੋ ਐਜੂਕੇਸ਼ਨ ਸਾਨੂੰ ਮਿਲੂਗੀ ਉਹਦੇ ਰਾਹੀਂ ਪੰਜਾਬ ਦੇ ਨੌਜਵਾਨ ਔਰ ਪੰਜਾਬ ਦੇ ਵਿੱਚ ਇੱਕ ਪੋਜ਼ੀਟਿਵ ਚਰਚਾ ਛੇੜਨਾ ਚਾਹੁੰਦੇ ਹਾਂ ਕਿ ਜਿਹੜੇ ਪੰਜਾਬ ਦੇ ਅਸਲ ਇਸ਼ੂਜ਼ ਨੇ ਉਹ ਕਿਵੇਂ ਪਿੱਛੇ ਹੋ ਰਹੇ ਨੇ ਔਰ ਪਰਸਨਲ ਪੋਲਿਟਿਕਸ ਕਿਵੇਂ ਪੰਜਾਬ ਤੇ ਹਾਵੀ ਹੋ ਰਹੀ ਹੈ। ਉਸ ਪਰਸਨਲ ਦੂਸ਼ਣਬਾਜ਼ੀ ਕਰਕੇ ਜਿਹੜੇ ਹੱਲ ਨੇ, ਇੰਪੋਰਟੈਂਟ ਹੱਲ ਨੇ, ਉਹ ਨਿਕਲ ਨਹੀਂ ਰਹੇ। ਫੋਰ ਐਗਜ਼ਾਮਪਲ, ਡਰੱਗਸ ਦਾ ਮਸਲਾ ਹੈ। ਸਰਕਾਰਾਂ ਕਹਿ ਦਿੰਦੀਆਂ ਨੇ ਕਿ 4 ਹਫ਼ਤੇ, 4 ਮਹੀਨੇ, ਪਰ ਉਹਦਾ ਰੋਡ ਮੈਪ ਕਦੇ ਨਹੀਂ ਦੱਸਦੇ ਕਿ ਇਹ ਕਿੱਦਾਂ ਅਸੀਂ ਕਰਾਂਗੇ। ਮੇਰੇ ਖਿਆਲ ਆਹ ਸਿੱਖ ਸਾਨੂੰ ਮਿਲਣ ਨੂੰ ਮਿਲੀ ਹੈ ਔਰ ਇਹ ਜਿਵੇਂ ਅਸੀਂ ਡਰੱਗਸ ਤੇ ਇੱਕ ਸੈਮੀਨਾਰ ਕਿ ਇਹਦਾ ਸੋਲਿਊਸ਼ਨ ਕੀ ਹੈ, ਐਕਸਪਰਟਸ ਨੂੰ ਬੁਲਾ ਕੇ ਉਹਨਾਂ ਦੀ ਰਾਏ ਕੀ ਹੈ, ਉੱਥੋਂ ਬੁਲਾ ਕੇ ਉਹ ਅਸੀਂ ਚਰਚਾ ਹੈ ਫਿਰ ਜਿਹੜੀ ਉਹ ਸੱਥਾਂ ਤੱਕ ਔਰ ਕਲੋਨੀਆਂ ਤੱਕ, ਸ਼ਹਿਰਾਂ ਦੇ ਵਿੱਚ ਪੰਜਾਬ ਦਿਆਂ 'ਚ ਅਸੀਂ ਲੈ ਕੇ ਜਾ ਕੇ ਉਹ ਪੋਜ਼ੀਟਿਵ ਏਜੰਡਾ ਜਿਹੜਾ ਉਹ ਲੈ ਕੇ ਜਾਣਾ ਚਾਹੁੰਦੇ ਹਾਂ। ਫੋਰ ਐਗਜ਼ਾਮਪਲ, ਪੰਜਾਬ ਤੁਹਾਡੇ ਇੱਕ that crisis ਚੋਂ ਨਿਕਲ ਰਿਹਾ, ਉਹਦੇ ਇੰਪੈਕਟ ਕੀ ਨੇ, ਐਕਸਪਰਟਸ ਨੂੰ, ਇਕੋਨਮਿਸਟ ਨੂੰ ਬੁਲਾ ਕੇ ਅਸੀਂ ਜਾਣਨਾ ਚਾਹੁੰਦੇ ਹਾਂ ਔਰ ਸੇਮ 2027 ਤੋਂ ਪਹਿਲਾਂ ਇੱਕ ਪੋਜ਼ੀਟਿਵ ਏਜੰਡਾ ਸਾਡੀ ਕੋਸ਼ਿਸ਼ ਹੈ ਅਸੀਂ ਲੈ ਕੇ ਚੱਲੀਏ।
ਮੋਹਿਤ ਜੀ, ਗੱਲ ਕੀਤੀ ਜਾਵੇ, ਤੁਸੀਂ ਡਰੱਗਸ ਦੀ ਗੱਲ ਛੇੜ ਲਈ ਆ, ਡਰੱਗਸ ਦਾ ਮੁੱਦਾ ਬਹੁਤ ਹਾਵੀ ਹੋ ਰਿਹਾ ਪੰਜਾਬ ਅੰਦਰ, ਨੌਜਵਾਨ ਜ਼ਿਆਦਾਤਰ ਜੁੜੇ ਜਾ ਰਹੇ, ਸਿੰਥੈਟਿਕ ਡਰੱਗਸ ਨਾਲ ਜੁੜੇ ਜਾ ਰਹੇ, ਇਸ ਤੋਂ ਕਿਵੇਂ ਦੂਰ ਕਰੂੰਗੇ?
ਐਗਜ਼ੈਕਟਲੀ ਮੇਰਾ ਪੁਆਇੰਟ ਹੈ ਕਿ ਮੇਰੀ ਚਰਚਾ ਸਾਡੇ ਪਟਿਆਲਾ, ਕਿਉਂਕਿ ਮੈਂ ਪਟਿਆਲੇ ਤੋਂ ਆਉਂਦਾ ਤੇ ਸਾਡੇ ਪਟਿਆਲਾ ਦੇ MP doctor Dharamvir Gandhi ji, ਉਹਨਾਂ ਨਾਲ ਇੱਕ ਵਾਰ ਮੇਰੀ ਚਰਚਾ ਹੋਈ ਤੇ ਮੈਨੂੰ ਉੱਥੋਂ ਹੀ ਆਈਡੀਆ ਆਇਆ ਕਿ ਕਿਉਂ ਨਾ ਅਸੀਂ ਇੱਦਾਂ ਦੀ ਚਰਚਾ ਪੰਜਾਬ ਦੀ ਖੁੱਲ੍ਹੀ ਚਰਚਾ ਬਣਾਈਏ। ਔਰ ਉਹਨਾਂ ਨਾਲ ਜਦੋਂ ਗੱਲ ਆਈ ਤੇ ਉਹਨਾਂ ਨੇ ਇੱਕ ਪ੍ਰਾਈਵੇਟ ਮੈਂਬਰਸ ਬਿੱਲ, ਜਦੋਂ ਪਿਛਲੀ ਵਾਰ ਉਹ MP ਸੀਗੇ, ਉਹਨਾਂ ਨੇ ਪਾਰਲੀਮੈਂਟ ਵਿੱਚ ਪੇਸ਼ ਕੀਤਾ ਸੀਗਾ। ਉਹਨਾਂ ਨੇ ਇੱਕ ਪੁਆਇੰਟ ਆਫ View ਦਿੱਤਾ ਕਿ ਸਿੰਥੈਟਿਕ ਨਸ਼ਿਆਂ ਦਾ ਜੇ ਲੱਕ ਤੋੜਨਾ ਹੈ ਤਾਂ ਮੇਰੇ ਕੋਲ ਇੱਕ ਸੋਲਿਊਸ਼ਨ ਹੈਗਾ। ਉਹਦਾ ਉਹ ਬਿੱਲ ਲੈ ਕੇ ਕਾਨੂੰਨ ਬਣਾ ਕੇ, ਆਪਣਾ ਕਾਨੂੰਨ ਬਣਾ ਕੇ 6 ਮੁਲਕਾਂ 'ਚ ਜੋ ਆਲਰੇਡੀ ਚੱਲ ਰਿਹਾ ਉਹਨਾਂ ਨੇ ਇੱਕ ਏਜੰਡਾ ਦਿੱਤਾ। ਹੁਣ ਉਹਦੇ ਨਾਲ ਪੰਜਾਬ ਸਹਿਮਤ ਹੁੰਦਾ ਨਹੀਂ ਹੁੰਦਾ, ਉਹ ਬਾਅਦ ਦੀ ਗੱਲ ਹੈ, ਪਰ ਚਰਚਾ ਤਾਂ ਸ਼ੁਰੂ ਸ਼ੁਰੂ ਹੋਈ। ਕਿਸੇ ਹੋਰ ਕੋਲ ਕੋਈ ਨਵਾਂ ਆਈਡੀਆ ਸ਼ਾਇਦ ਆਵੇ, ਉਦੋਂ ਵੀ ਵਧੀਆ ਆਈਡੀਆ ਆਵੇ। ਕੋਈ ਹੋਰ ਐਕਸਪਰਟਸ ਅਸੀਂ ਰੀਚ ਆਊਟ ਕਰ ਰਹੇ ਹਾਂ, ਜਿੱਥੇ ਕਿ ਅਸੀਂ ਗੱਲਬਾਤ ਕਰਕੇ ਉਹ ਫਿਰ ਚੀਜ਼ਾਂ ਇੰਪਲੀਮੈਂਟ ਹੁੰਦੀਆਂ ਨੇ, ਜਦੋਂ ਅਗਲੀ ਸਰਕਾਰ ਬਣੂਗੀ ਉਹਦੇ ਤੱਕ ਰੱਖ ਸਕਾਂਗੇ। ਜੇ ਕਾਂਗਰਸ ਪਾਰਟੀ ਦੀ ਜਿਵੇਂ ਲੱਗ ਰਿਹਾ ਕਿ ਹਾਲਾਤ ਨੇ, ਤਾਂ ਉਹਨੂੰ ਅਸੀਂ ਕੋਸ਼ਿਸ਼ ਕਰਾਂਗੇ ਕਾਂਗਰਸ ਪਾਰਟੀ ਦੇ ਮੈਨੀਫੈਸਟੋ 'ਚ ਵੀ ਉਹ ਚੀਜ਼ਾਂ ਨਿਕਲ ਕੇ ਆਉਣ, ਤਾਂ ਜੋ ਰੀਅਲ ਇਸ਼ੂਜ਼ ਨੂੰ ਰੀਅਲ ਤਰੀਕੇ ਨਾਲ, ਠੀਕ ਤਰੀਕੇ ਨਾਲ ਉਹਨਾਂ ਦਾ ਹੱਲ ਹੋ ਸਕੇ। ਨਹੀਂ ਤਾਂ ਪੰਜਾਬ ਯੂਥ ਕਾਂਗਰਸ ਨੇ ਚਿੰਤਾ ਜਤਾਈ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਗੰਭੀਰ ਹਾਲਾਤਾਂ ਵਿੱਚੋਂ ਪੰਜਾਬ ਗੁਜ਼ਰ ਸਕਦਾ ਹੈ।
ਸਰਕਾਰਾਂ ਕੋਈ ਵੀ ਹੋਣ, ਚਾਹੇ ਮੈਂ ਕਿਸੇ ਸਰਕਾਰ ਦਾ ਨਾਮ ਨਹੀਂ ਲਊਂਗਾ, ਉਹ ਇਹ ਮੁੱਦੇ ਤੇ ਗੱਲ ਤਾਂ ਕਰਦੀਆਂ ਨੇ ਪਰ ਇੰਪਲੀਮੈਂਟ ਹੀ ਨਹੀਂ ਕਰਦੀਆਂ ਹੈਗੀਆਂ। ਨਸ਼ੇ ਦਾ ਮੁੱਦੇ ਤੇ ਸਰਕਾਰ ਕੋਈ ਹੋਵੇ, ਉਹ ਗੱਲ ਕਰਦੀ ਵੀ ਨਸ਼ਾ ਖਤਮ ਕਰ ਦੇਣਾ, ਖਤਮ ਕਰ ਦੇਣਾ, ਅਸੀਂ ਨੌਜਵਾਨ ਜੁੜਦੇ ਜਾ ਰਹੇ, ਪਰ ਇੰਪਲੀਮੈਂਟ ਹੀ ਨਹੀਂ ਹੁੰਦਾ ਹੈ।
ਦੇਖੋ, ਜਿੰਨਾ ਕੁ ਮੈਂ ਸਿੱਖਿਆ ਕਿ ਇਹ ਪੋਲੀਟੀਕਲ ਸਾਡੀ ਕਲਾਸ ਹੈ ਜਿਹੜੀ, ਇਹ ਐਜੂਕੇਟ ਜਾਂ ਤਾਂ ਹੋਣਾ ਨਹੀਂ ਚਾਹ ਰਹੀ, ਇਹਨਾਂ ਨੂੰ ਐਜੂਕੇਸ਼ਨ ਦੀ ਵੀ ਲੋੜ ਹੈ। ਇਸੇ ਲਈ ਅਸੀਂ ਐਕਸਪਰਟਸ ਨੂੰ ਬੁਲਾ ਰਹੇ ਹਾਂ ਔਰ ਇਹੀ ਚਰਚਾ ਅਸੀਂ ਨੌਜਵਾਨਾਂ ਦੇ ਵਿੱਚ ਲੈ ਕੇ ਜਾਣਾ ਚਾਹੁੰਦੇ ਹਾਂ। ਇਸੇ ਨੂੰ ਅਸੀਂ ਚਰਚਾ ਬਣਾ ਕੇ ਮੁੱਖ ਰੱਖ ਕੇ 2027 ਦੀਆਂ, ਕਿਉਂਕਿ ਮੈਨੂੰ ਸਹੀ ਦੱਸਾਂ ਤਾਂ ਮੈਨੂੰ ਇਸ ਸਰਕਾਰ ਤੋਂ ਉਮੀਦ ਨਹੀਂ ਹੈ ਕਿ ਇਹ ਕੁਝ ਪੋਜ਼ਿਟਿਵ ਗੱਲ ਹੁਣ ਕਰਨਗੇ, ਔਰ ਲੋਕਾਂ ਨੇ ਵੀ ਆਪਣਾ ਫਤਵਾ ਦੇਤਾ ਔਰ ਕਾਂਗਰਸ ਪਾਰਟੀ ਨੂੰ ਭਾਰੀ ਹੰਗਾਰਾ ਮਿਲਿਆ। ਔਰ ਸਾਡੀ ਇਹ ਕੋਸ਼ਿਸ਼ ਹੈ ਕਿ ਕਾਂਗਰਸ ਪਾਰਟੀ ਦੇ ਵਿੱਚ ਵੀ, ਵਿਦਇਨ ਕਾਂਗਰਸ ਪਾਰਟੀ ਵੀ ਅਸੀਂ ਇਦਾਂ ਦੀ ਚਰਚਾ ਛੇੜੀਏ ਤਾਂ ਜੋ ਅਸੀਂ ਰੀਅਲ ਇਸ਼ੂਜ਼ ਲੋਕਾਂ ਤੱਕ ਲੈ ਕੇ ਚੱਲੀਏ।
ਰੀਅਲ ਇਸ਼ੂ ਤੁਸੀਂ ਲੋਕਾਂ ਤੱਕ ਲੈ ਕੇ ਚੱਲਿਓ। ਲੋਕ ਸਭਾ 'ਚ ਕਾਂਗਰਸ ਨੇ ਪੰਜਾਬ 'ਚ ਅੱਛਾ ਪ੍ਰਦਰਸ਼ਨ ਕੀਤਾ, ਪਰ ਜਿਹੜੇ ਬਾਈ ਇਲੈਕਸ਼ਨ ਹੋਏ ਸੀ ਉੱਥੇ ਤਾਂ ਕਾਂਗਰਸ ਤੀਜੇ ਨੰਬਰ ਤੇ ਰਹਿ ਗਈ। ਉੱਥੇ ਕੀ ਰਹਿ ਗਈ?
ਨਹੀਂ, ਕੋਈ ਕਮਜ਼ੋਰੀ ਨਹੀਂ ਹੈ। ਇਹ ਤੁਸੀਂ ਸਭ ਜਾਣਦੇ ਹੋ ਕਿ ਸਰਕਾਰਾਂ ਕਿਵੇਂ ਕਈ ਵਾਰ ਮੈਨੀਪੂਲੇਟ ਕਰ ਜਾਂਦੀਆਂ ਨੇ, ਪਰ ਮੈਂ ਉਸ ਗੱਲ ਦੇ ਵਿੱਚ ਜਾਣਾ ਨਹੀਂ ਚਾਹੁੰਦਾ। ਕਿਉਂ ਇੱਕ ਮਹੀਨੇ ਤੋਂ ਉੱਤੇ ਮੁੱਖ ਮੰਤਰੀ ਸਾਹਿਬ ਨੂੰ, ਉਹ CM ਨੇ, ਪਰ ਉਹਨਾਂ ਨੇ ਬਿਹੇਵੀਅਰ ਉਹਨਾਂ ਦਾ ਸੀਗਾ ਜਿਵੇਂ ਉਹ ਸੀ ਨੂੰ ਹੁਣ ਤੁਸੀਂ ਐਮ ਦੇ ਅੱਗੇ ਲਾ ਦਿਓ, MC, ਇੱਕ MC ਦੇ ਲੈਵਲ ਤੇ ਉਹਨਾਂ ਨੂੰ ਉਤਰਨਾ ਪਿਆ, ਸਵਾ ਮਹੀਨਾ ਲਾਇਆ ਔਰ ਤਾਂ MC ਬਣ ਕੇ ਜਦੋਂ ਕੰਮ ਕੀਤਾ ਤਾਂ ਉਹਨਾਂ ਦੀ CM ਦੀ ਕੁਰਸੀ ਬਚੀ। ਕਿਉਂਕਿ ਮੈਨੂੰ ਐ ਲੱਗਦਾ ਕਿ ਅਲਟੀਮੇਟਮ ਉਹਨਾਂ ਨੂੰ ਦੇਤਾ ਸੀਗਾ ਦਿੱਲੀ ਨੇ ਕਿ ਅਸੀਂ ਤੁਹਾਨੂੰ ਜੇ ਇਹ ਚੋਣ ਵੀ ਤੁਸੀਂ ਹਾਰ ਗਏ, ਤਾਂ ਇੱਕ ਵਾਰ ਲਈ ਉਹਨਾਂ ਨੇ ਆਪਣੀ ਕੁਰਸੀ ਬਚਾ ਲਈ ਹੈ ਜੋ ਲੱਗ ਰਿਹਾ। ਪਰ ਗੱਲ ਇਹ ਹੈ ਕਿ ਸਵਾ ਮਹੀਨਾ ਇਲੈਕਸ਼ਨ ਤਾਂ ਹੋ ਰਹੀ ਸੀ ਜਲੰਧਰ ਵੈਸਟ ਵਿੱਚ ਇੱਕ ਹਲਕੇ 'ਚ, ਪਰ ਜਿਹੜੀ ਗਵਰਨੈਂਸ 116 ਹਲਕਿਆਂ ਦੀ ਜਿਹੜੀ ਇੰਪੈਕਟ ਹੋਈ ਹੈ, ਉਹਦਾ ਜਵਾਬਦੇਹ ਕੌਣ ਹੈ? ਲੋਕ ਸਭ ਦੇਖ ਰਹੇ ਹੈ।
ਯੂਥ ਦੀ ਗੱਲ ਕੀਤੀ ਜਾਵੇ ਤਾਂ ਯੂਥ ਕਿਤੇ ਨਾ ਕਿਤੇ ਅੰਮ੍ਰਿਤਪਾਲ ਸਿੰਘ ਨਾਲ ਜੁੜਦਾ ਨਜ਼ਰ ਆ ਰਿਹਾ।
ਨਹੀਂ, ਮੈਂ ਇੰਨੀ ਛੇਤੀ ਆ ਗੱਲ ਨਹੀਂ ਕਰਨਾ ਚਾਹੂੰਗਾ। ਇਹਦੇ ਵਿੱਚ ਵੀ ਸਰਕਾਰ ਜ਼ਿੰਮੇਵਾਰ ਹੈ, ਕਿਉਂਕਿ ਸਰਕਾਰ ਸਾਂਭ ਨਹੀਂ ਪਾ ਰਹੀ। ਦੇਖੋ, ਇਹੀ ਲੋਕ ਸੀਗੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਜਿਤਾਇਆ, ਇਹੀ ਨੌਜਵਾਨ ਸੀਗੇ, ਉਹੀ ਨੌਜਵਾਨ ਨਵੇਂ ਰਸਤੇ ਲੱਭ ਰਹੇ ਨੇ।
ਔਰ ਜਿਹੜਾ ਇਹਨਾਂ ਨੂੰ ਹੁਣ ਸਾਂਭ ਜੂਗਾ, ਜਿਹੜਾ ਨਵੇਂ ਰਸਤੇ, ਚੰਗਾ ਰਸਤਾ ਦਿਖਾ ਦੂਗਾ, ਉਹ ਉਧਰ ਨੂੰ ਹੋਣਗੇ। ਇਸੇ ਲਈ ਸਾਡੀ ਕੋਸ਼ਿਸ਼ ਹੈ ਕਿ ਅਗਸਤ ਮਹੀਨੇ ਵਿੱਚ ਇਹ ਪਲਾਨ ਕਰਕੇ ਉਹਨਾਂ ਇਸ਼ੂਜ਼ ਨੂੰ ਹੀ, ਉਹਨਾਂ ਜਿਹੜੇ ਸੋਲਿਊਸ਼ਨਸ ਨਿਕਲ ਕੇ ਆਉਣਗੇ, ਉਹਨਾਂ ਨੂੰ ਹੀ ਅਸੀਂ ਜ਼ਮੀਨ ਤੇ ਭਾਵੇਂ ਉਹ ਯਾਤਰਾ ਦੇ ਰੂਪ ਵਿੱਚ ਲੈ ਕੇ ਜਾਈਏ, ਭਾਵੇਂ ਉਹ ਅਸੀਂ ਪਿੰਡਾਂ 'ਚ ਖੁੰਡ ਚਰਚਾ ਬਣਾ ਕੇ ਜਾਂ ਸੱਥਾਂ ਵਿੱਚ ਪ੍ਰੋਗਰਾਮ ਕਰੀਏ। ਸੋ ਉਹ ਪ੍ਰੋਗਰਾਮ ਅਸੀਂ ਉਲੀਕਾਂਗੇ, ਭਾਵੇਂ ਉਹਨਾਂ ਮਸਲਿਆਂ ਤੇ ਕਿਤੇ ਕੋਈ ਪ੍ਰੋਟੈਸਟ ਕਰਨ ਦੀ ਲੋੜ ਪੈਂਦੀ ਹੈ ਤਾਂ ਉਹ ਵੀ ਕਰੀਏ। ਪਰ ਕਹਿਣ ਦਾ ਭਾਵ ਇਹ ਹੈ ਕਿ ਰੀਅਲ ਇਸ਼ੂਜ਼ ਜਦ ਤੱਕ ਟੈਕਲ ਨਹੀਂ ਹੋਣਗੇ ਤਾਂ ਅਰਾਜਕਤਾ ਦਾ ਮਾਹੌਲ, ਇਦਾਂ ਦੇ ਸਪਲਿੰਟਰ ਗਰੁੱਪਸ ਹੈ ਜਿਹੜੇ, ਉਹ ਨਿਕਲ ਕੇ ਆਉਣਗੇ।
ਤੁਸੀਂ ਸੈਮੀਨਾਰ ਦੀ ਗੱਲ ਕਰ ਰਹੇ ਹੋ, ਸੈਮੀਨਾਰ ਨੂੰ ਲੈ ਕੇ ਕੋਈ ਰੋਡ ਮੈਪ ਤਿਆਰ ਕੀਤਾ ਗਿਆ?
ਆ ਬਿਲਕੁਲ, ਚਾਰ ਵੱਡੇ ਸ਼ਹਿਰਾਂ 'ਚੋਂ ਸ਼ੁਰੂਆਤ ਕਰਾਂਗੇ ਔਰ ਇਹ ਲੰਬਾ ਕੰਮ ਹੈ ਕਿਉਂਕਿ 2027 ਦੀਆਂ ਚੋਣਾਂ ਨੇ। ਉਸ ਤੋਂ ਪਹਿਲਾਂ ਅਸੀਂ ਏਜੰਡਾ ਤਿਆਰ ਕਰ ਦੇਣਾ ਕਿ ਪੰਜਾਬ ਦਾ ਏਜੰਡਾ ਕੀ ਹੋਣਾ ਚਾਹੀਦਾ ਹੈ। ਉਸੇ ਏਜੰਡੇ ਦੇ ਤਹਿਤ ਅਸੀਂ ਲੋਕਾਂ ਵਿੱਚ ਜਾਵਾਂਗੇ।
ਬਹੁਤ ਬਹੁਤ
Thank you.
Youth Congress ਵੱਲੋਂ ਇੱਕ ਏਜੰਡਾ ਬਣਾਇਆ ਗਿਆ, ਸੈਮੀਨਾਰ ਕਰਾਏ ਜਾਣਗੇ ਤਾਂ ਜੋ ਵੱਧ ਤੋਂ ਵੱਧ ਯੂਥ ਨੇ ਜੋ ਉਹ ਕਾਂਗਰਸ ਪਾਰਟੀ ਨਾਲ ਜੁੜਨ। ਚੰਡੀਗੜ੍ਹ ਤੋਂ ਕੈਮਰਾ ਪਰਸਨ ਲਾਲਤਾ ਦੇ ਨਾਲ ਰਵੀ ਜਾਖੂ।